ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਵੱਡੀ ਬ੍ਰੇਕਿੰਗ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਕੈਨੇਡਾ ਨੇ ਪੀਆਰ ਦੇ ਕੁਝ ਸਟਰੀਮਸ ਨੂੰ ਵੱਡਾ ਇੰਪੈਕਟ ਪਹੁੰਚਾਇਆ ਹੈ। ਦਰਅਸਲ ਸਸਕੈਚੁਅਨ ਨੇ ਇੱਕ ਬਹੁਤ ਵੱਡਾ ਸਟੈਪ ਲਿਆ ਹੈ ਤੇ ਉਸਨੇ ਜੌਬ ਅਪਰੂਵਲ ਲੈਟਰ ਜਿਹੜੇ ਆ ਉਹਨਾਂ ਨੂੰ ਟੈਂਪਰੇਰੀ ਤੌਰ ਦੇ ਉੱਤੇ ਪੌਜ਼ ਕਰ ਦਿੱਤਾ ਹੈ, ਜਿਸ ਦਾ ਪੀਆਰ ਦੀਆਂ ਕਈ ਸਟਰੀਮ ਦੇ ਉੱਤੇ ਬਹੁਤ ਵੱਡਾ ਇੰਪੈਕਟ ਪਵੇਗਾ। ਡਿਟੇਲ ਦੇ ਵਿੱਚ ਟੌਪਿਕ ਨੂੰ ਡਿਸਕਸ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਸਕੈਚੁਅਨ ਦੀ ਜਿਹੜੀ ਇੱਕ ਪੀਐਨਪੀ ਚੱਲਦੀ ਹੈ, ਜਿਹਨੂੰ SINP ਕਹਿੰਦੇ, ਸਸਕੈਚੁਅਨ Immigration ਨੋਮਨੀ ਪ੍ਰੋਗਰਾਮ, ਉਸ ਦੇ ਅੰਡਰ ਜਿਹੜੀਆਂ ਕੁਝ ਸਟਰੀਮਸ ਨੇ ਉਹ ਬੁਰੀ ਤਰੀਕੇ ਦੇ ਨਾਲ ਇਸ ਤੋਂ ਬਾਅਦ ਪ੍ਰਭਾਵਿਤ ਹੋਣਗੀਆਂ। ਦਰਅਸਲ ਜਿਹੜਾ ਜੌਬ ਅਪਰੂਵਲ ਲੈਟਰ ਹੁੰਦਾ ਹੈ, ਜਿਹੜਾ ਕਿ ਪ੍ਰੀ ਅਪਰੂਵਡ ਇੱਕ ਆਥੋਰਾਈਜੇਸ਼ਨ ਹੁੰਦਾ ਹੈ EMPLOYER ਦੇ ਕੋਲ, ਜਿਸ ਦੇ ਨਾਲ ਉਹ ਇੱਕ ਫੋਰਨਰ ਵਰਕਰ ਹਾਇਰ ਕਰ ਸਕਦਾ ਹੈ। ਫਿਲਹਾਲ ਦੇ ਲਈ ਜਿਹੜਾ ਉਸ ਦੇ ਵੱਲੋਂ JAF letter ਹੁੰਦਾ ਹੈ, PR ਦੇ ਵਾਸਤੇ ਜਿਹੜੀ ਸਟਰੀਮ ਹੁੰਦੀ ਉਹ 'ਚ ਲੋੜੀਂਦਾ ਹੁੰਦਾ ਹੈ, ਉਹਨੂੰ ਫਿਲਹਾਲ ਦੇ ਲਈ ਟੈਂਪਰੇਰੀ ਤੌਰ ਦੇ ਉੱਤੇ ਪੌਜ਼ ਕਰ ਦਿੱਤਾ ਗਿਆ ਹੈ, ਰੋਕ ਦਿੱਤਾ ਗਿਆ ਹੈ। ਇਹ ਕਦੋਂ ਰਿਜ਼ਿਊਮ ਹੋਵੇਗਾ ਇਸ ਬਾਰੇ ਤਾਂ ਕਲੀਅਰਟੀ ਨਹੀਂ ਹੈਗੀ, ਪਰ ਇਹ ਜ਼ਰੂਰ ਕਿਹਾ ਗਿਆ ਹੈ ਕਿ ਫਰਵਰੀ 18 2025 ਤੋਂ ਪਹਿਲਾਂ ਜਿਹੜੀਆਂ ਵੀ JAF ਕਹਿ ਸਕਦੇ ਆ ਕਿ ਮਿਲੇ ਹੋਣਗੇ ਜਾਂ ਜਿਹੜੇ ਵੀ ਰਿਸੀਵ ਹੋਏ ਹੋਣਗੇ, ਉਹਨਾਂ ਨੂੰ ਰਿਵਿਊ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਵਾਲੇ ਜਿਹੜੇ ਆ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਜਾਵੇਗਾ। ਟੈਂਪਰੇਰੀ ਤੌਰ ਤੇ ਉਹਨਾਂ ਨੂੰ ਪੌਜ਼ ਕਰ ਦਿੱਤਾ ਗਿਆ ਹੈ। ਇਹ ਕਿਉਂ ਕੀਤਾ ਗਿਆ? ਦਰਅਸਲ ਜਿਹੜੀ ਫੈਡਰਲ ਗਵਰਨਮੈਂਟ ਹੈ ਉਹਨੇ ਡਿਸੀਜਨ ਲਿਆ ਕਿ SINP ਦਾ ਜਿਹੜਾ ਨੋਮੀਨੇਸ਼ਨ ਐਲੋਕੇਸ਼ਨ ਆ ਉਹਨੂੰ ਅਸੀਂ 50% ਕਰ ਦੇਣਾ, ਯਾਨੀ ਕਿ ਜਿਹੜੀ ਟੋਟਲ ਨੋਮੀਨੇਸ਼ਨ ਹੁੰਦੀ ਸੀਗੀ, ਜਿਹੜੀ ਐਲੋਕੇਟ ਕੀਤੀਆਂ ਪਹਿਲਾਂ ਸੀਟਾਂ ਸੀਗੀਆਂ, ਉਹਦਾ ਹੁਣ ਅੱਧਾ ਕਹਿ ਸਕਦੇ ਆ ਕਿ ਐਲੋਕੇਸ਼ਨ ਰਹਿ ਜਾਣੀ ਆ, ਜਿਸ ਦੇ ਕਰਕੇ ਹੁਣ ਇਸ ਪ੍ਰੋਗਰਾਮ ਨੂੰ ਰਿਵਾਈਜ਼ ਕਰਨਾ ਪਵੇਗਾ, ਯਾਨੀ ਕਿ ਇਸ ਪ੍ਰੋਗਰਾਮ ਦੇ ਵਿੱਚ ਕੁਝ ਚੇਂਜਸ ਕੀਤੇ ਜਾਣੇ ਆ ਤੇ ਜਿਹੜਾ ਟਾਰਗੇਟ ਹੈ ਉਹਨੂੰ ਵੀ ਰਿਡਿਊਜ਼ ਕੀਤਾ ਜਾਣਾ ਹੈ। PNP 2025 ਦਾ ਟਾਰਗੇਟ ਜਿਹੜਾ ਰਿਡਿਊਜ਼ ਕੀਤਾ ਜਾਣਾ ਹੈ, ਉਸ ਨੂੰ ਦੇਖਦੇ ਹੋਏ ਇਹਦੇ ਵਿੱਚ ਜਿਹੜੇ ਕੁਝ ਚੇਂਜਸ ਕਰਨੇ ਨੇ, ਇਸ ਕਰਕੇ ਇਹਨੂੰ ਟੈਂਪਰੇਰੀ ਤੌਰ ਦੇ ਉੱਤੇ ਪੌਜ਼ ਕਰ ਦਿੱਤਾ ਗਿਆ ਹੈ ਤੇ ਜਲਦੀ ਹੀ ਇਹ ਦੁਬਾਰਾ ਜਿਹੜਾ ਉਹ ਸ਼ੁਰੂ ਕੀਤਾ ਜਾਵੇਗਾ। ਹੁਣ ਥੋੜਾ ਮੈਂ ਡਿਟੇਲ ਦੇ ਵਿੱਚ ਦੱਸ ਦਿੰਦਾ ਕਿ ਜੌਬ ਅਪਰੂਵਲ ਲੈਟਰ ਦਰਅਸਲ ਕੀ ਹੁੰਦਾ ਹੈ। ਜੌਬ ਅਪਰੂਵਲ ਲੈਟਰ ਹੁੰਦਾ ਹੈ ਜਿਹੜਾ ਕਿ ਇੱਕ ਪ੍ਰੀ ਅਪਰੂਵਡ ਆਥੋਰਾਈਜੇਸ਼ਨ ਹੁੰਦਾ ਹੈ EMPLOYER ਦੇ ਕੋਲ, ਜਿਸ ਦੇ ਨਾਲ ਉਹ ਇੱਕ ਫੋਰਨਰ ਵਰਕਰ ਹਾਇਰ ਕਰ ਸਕਦਾ ਹੈ। ਤੇ EMPLOYER ਜਿਹੜਾ ਹੈ, ਜਦੋਂ ਉਹਨੂੰ JAL letter receive ਹੋ ਜਾਂਦਾ ਹੈ ਤਾਂ ਉਹਨੂੰ ਸਬਮਿਟ ਕਰਨਾ ਹੁੰਦਾ ਹੈ ਜੌਬ ਅਪਰੂਵਲ ਫਾਰਮ, JAF ਕਿਹਾ ਜਾਂਦਾ ਉਹਨੂੰ, ਤੇ ਇਹ OASIS account ਦੇ ਥਰੂ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਤੇ ਉਹਨੂੰ ਫਿਲਹਾਲ ਦੇ ਲਈ ਹੁਣ ਪੌਜ਼ ਕਰ ਦਿੱਤਾ ਗਿਆ ਹੈ। ਇਹ ਵੀ ਕਿਹਾ ਗਿਆ ਕਿ SINP pause intake means that the employer will not able to submit the JAFs. This will consequently delay The issuance of new. ਉਹਨਾਂ ਨੇ ਕਿਹਾ ਕਿ ਹੁਣ ਜਿਹੜਾ JAF ਹੈ, ਉਹਨੂੰ ਸਬਮਿਟ ਨਹੀਂ ਕਰ ਪਾਏਗਾ ਫਿਲਹਾਲ ਦੇ ਲਈ EMPLOYER, ਤੇ ਜਿਹਦਾ ਕਰਕੇ JAL job approval letter ਜਿਹੜੇ ਆ ਉਹ ਡਿਲੇ ਹੋਣਗੇ। ਇਹਦਾ ਮਤਲਬ ਸਿੱਧਾ ਜਿਹਾ ਹੈ ਕਿ ਜਿਹੜੇ ਹੁਣ ਫੋਰਨਰ ਵਰਕਰ ਹੈ, ਉਹਨਾਂ ਨੂੰ ਫਿਲਹਾਲ ਦੇ ਘੜੀ ਨਹੀਂ ਇਹ ਆਫਰ ਦਿੱਤੇ ਜਾ ਸਕਦੇ ਤੇ ਉਹਦਾ ਕਰਕੇ ਕਈ ਸਟਰੀਮ ਪ੍ਰਭਾਵਿਤ ਹੋਣਗੀਆਂ। ਕਿਹੜੀਆਂ-ਕਿਹੜੀਆਂ ਸਟਰੀਮ ਪ੍ਰਭਾਵਿਤ ਹੋਣਗੀਆਂ? ਉਹਦੇ ਵਿੱਚ ਇੱਕ ਹੈ ਦਾ ਇੰਟਰਨੈਸ਼ਨਲ ਸਕਿਲਡ ਵਰਕਰ ਕੈਟਾਗਰੀ, ਜਿਹਦੇ ਵਿੱਚ ਐਗਰੀਕਲਚਰ ਟੈਲੈਂਟ ਪਾਥਵੇ ਹੈ, ਹੈਲਥ ਟੈਲੈਂਟ ਪਾਥਵੇ ਹੈ, ਫਿਰ EMPLOYMENT offer ਹੈ, ਫਿਰ ਟੈਕ ਟੈਲੈਂਟ ਪਾਥਵੇ ਹੈ। ਇਹ ਜਿਹੜੀਆਂ ਸਟਰੀਮਸ ਨੇ ਉਹ ਪ੍ਰਭਾਵਿਤ ਹੋਣਗੀਆਂ। ਤੇ ਦੂਜੀ ਹੈ ਸਸਕੈਚੁਅਨ ਵਰਕ Experience ਕੈਟਾਗਰੀ। ਇਹਦੇ ਵਿੱਚ ਕੀ ਆ ਜਾਂਦਾ? Skilled worker with existing work permit, ਕਿ ਯਾਨੀ ਕਿ ਸਕਿਲਡ ਵਰਕਰ ਜਿਹੜੇ ਆ, ਜਿਹੜੇ ਕਿ ਪਹਿਲਾਂ ਤੋਂ ਜਿਨ੍ਹਾਂ ਨੂੰ ਮਿਲਿਆ ਹੋਇਆ ਵਰਕ ਪਰਮਿਟ ਹੈ, ਉਹਨਾਂ ਦੀ category, agriculture talent pathway, tech talent pathway, health talent pathway ਤੇ ਸਟੂਡੈਂਟ। ਇਹ ਜਿਹੜੀਆਂ ਕੈਟਾਗਰੀਜ਼ ਨੇ, ਇਹਨਾਂ ਨੂੰ ਫਿਲਹਾਲ ਦੇ ਲਈ ਇਹ ਪ੍ਰਭਾਵਿਤ ਕਰੇਗਾ ਡਿਸੀਜਨ ਜਿਹੜਾ ਸਸਕੈਚੁਅਨ ਸਰਕਾਰ ਦਾ। ਸੋ ਸਸਕੈਚੁਅਨ ਨੇ ਪੌਜ਼ ਕਰ ਦਿੱਤਾ ਹੈ ਫਿਲਹਾਲ ਦੇ ਲਈ ਜੌਬ ਆਫਰ ਬੇਸ ਜਿਹੜਾ ਪਾਥਵੇ ਹੈ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ, ਤੇ ਹੁਣ ਇਹਦਾ ਇੰਪੈਕਟ ਜਿਹੜਾ ਵਾ ਉਹ ਕਿੰਨਾ ਕੈਟਾਗਰੀ ਤੇ ਨਹੀਂ ਪਵੇਗਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਕਹਿ ਸਕਦੇ ਕੁਐਸਚਨ ਹੁੰਦਾ। ਤੇ ਇਹਨਾਂ ਦਾ ਇੰਪੈਕਟ ਜਿਹੜਾ ਉਹ ਜਿਹੜੇ ਫੈਡਰਲ ਪ੍ਰੋਗਰਾਮ ਚੱਲਦੇ ਨੇ ਉਹਨਾਂ ਤੇ ਨਹੀਂ ਪੈਣਾ। ਖਾਸ ਕਰਕੇ ਜਿਸ ਤਰ੍ਹਾਂ ਐਕਸਪ੍ਰੈਸ ਐਂਟਰੀ ਦੇ ਉੱਤੇ ਇਹਦਾ ਕੋਈ ਇੰਪੈਕਟ ਨਹੀਂ ਪੈਣਾ, ਜਿਹਦੇ ਵਿੱਚ CEC ਯਾਨੀ ਕੈਨੇਡੀਅਨ Experience ਕਲਾਸ ਹੋ ਗਈ ਜਾਂ ਫਿਰ FSWP ਹੋ ਗਿਆ ਜਾਂ Federal Skill Trade Worker Program ਹੋ ਗਿਆ, ਇਹਨਾਂ ਤੇ ਇਹਦਾ ਇੰਪੈਕਟ ਨਹੀਂ ਪਵੇਗਾ। ਈਵਨ ਕਿ ਨਾਲ ਦੀ ਨਾਲ ਹੀ ਜਿਹੜਾ RCIP, Rural Community Immigration Pilot Program ਜਿਹੜਾ ਅਨਾਉਂਸ ਕੀਤਾ ਗਿਆ ਹੈ, ਉਹਦੇ ਤੇ ਵੀ ਇਹਦਾ ਕੋਈ ਇੰਪੈਕਟ ਨਹੀਂ ਪੈਣਾ। ਪਰ ਫਿਲਹਾਲ ਦੀ ਘੜੀ ਇਹਦਾ ਇੰਪੈਕਟ ਜਿਹੜਾ ਇਹਨਾਂ ਇੱਕ ਦੋ ਸਟਰੀਮ ਦੇ ਉੱਤੇ ਪਵੇਗਾ, ਜਿਹੜੀਆਂ ਮੈਂ ਤੁਹਾਨੂੰ ਦੱਸਦਾ, ਉਹਨਾਂ ਸਟਰੀਮਸ ਤੇ ਤੇ ਉਹਨਾਂ ਦੇ ਅੰਦਰ ਜਿਹੜੀਆਂ ਸਬ ਕੈਟਾਗਰੀਜ਼ ਨੇ ਉਹਨਾਂ ਦੇ ਉੱਤੇ ਇਹਦਾ ਇੰਪੈਕਟ ਪਵੇਗਾ, ਪਰ ਬਹੁਤਾ ਵੱਡੇ ਤੌਰ ਦੇ ਉੱਤੇ ਇਹਦਾ ਇੰਪੈਕਟ ਨਹੀਂ ਪੈਣਾ ਹੈਗਾ। ਪਰ ਸਸਕੈਚੁਅਨ ਦੇ ਵਿੱਚ ਜਿਹੜੇ ਇਸ ਸਟਰੀਮ ਦੇ ਥਰੂ ਸੁਪਨਾ ਦੇਖ ਰਹੇ ਸੀਗੇ ਕਿ PR ਹੋ ਜਾਣਗੇ, ਉਹਨਾਂ ਵਾਸਤੇ ਜ਼ਰੂਰ ਇਹ ਥੋੜੀ ਜੀ ਮੰਦੀ ਜਾਂ ਕਹਿ ਸਕਦੇ ਹਾਂ ਕਿ ਮਾੜੀ ਖਬਰ ਹੈਗੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।